ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਹੈ। ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ, ਕਿਉਂ ਮੈਨੂੰ ਛੱਡ ਕੇ ਜਾ ਰਹੇ ਆ। ਹਫਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ, ਨਾ ਮੇਰੀ ਘਰਦਿਆਂ ਨਾਲ ਗੱਲ ਕਰਵਾਈ ਸੀਗੀ। ਚਿਕਨ ਵਗੈਰਾ ਸੀਗਾ ਖਾਂਦੇ ਮੈਨੇ, ਮੈਂ ਉਹ ਖਾਂਦੀ ਨਹੀਂ ਸੀਗੀ ਤੇ ਮੈਂ ਪਾਣੀ ਦੇ ਸਿਰ 'ਤੇ ਮੈਨੇ ਆਪਣਾ ਇੱਕ ਮਹੀਨਾ ਐਡਜਸਟ ਕੀਤਾ ਮੈਨੇ।
ਵਿਦੇਸ਼ ਤੋਂ ਵਾਪਸ ਪਰਤੀ ਇਸ ਨੌਜਵਾਨ ਕੁੜੀ ਨੇ ਦੱਸਿਆ ਕਿ ਕਿਸ ਕਦਰ ਉੱਥੇ ਉਸ ਤੋਂ 10-10, 12-12 ਘੰਟੇ ਉਸ ਤੋਂ ਕੰਮ ਕਰਵਾਇਆ ਜਾਂਦਾ ਸੀ। ਜੀ ਹਾਂ, ਦਰਦ ਭਰੀ ਕਹਾਣੀ ਹੈ। ਵਿਦੇਸ਼ ਤੋਂ ਵਾਪਸ ਪਰਤੀ ਕੁੜੀ ਦੱਸਦੀ ਹੈ, ਬਿਆਨ ਕਰਦੀ ਹੈ, ਜਦੋਂ ਉਹ ਪੰਜਾਬ ਪੁੱਜਦੀ ਹੈ ਤਾਂ ਉਹ ਆਖਦੀ ਹੈ ਕਿ ਉਸ ਨੂੰ ਦੂਜਾ ਜਨਮ ਮਿਲਿਆ ਹੈ। ਉਸ ਦਾ ਕਹਿਣਾ ਹੈ ਕਿ 15 ਜੂਨ ਨੂੰ ਉਹ ਅੰਮ੍ਰਿਤਸਰ ਤੋਂ ਮੁੰਬਈ ਹੁੰਦੇ ਮਸਕਟ ਪੁੱਜਦੀ ਹੈ। ਜਦੋਂ ਉਸ ਨੂੰ ਮਹਿਸੂਸ ਹੋ ਗਿਆ ਉੱਥੇ ਪਹੁੰਚਦੇ ਸਾਰ ਹੀ ਕਿ ਉਹ ਕਿਸੇ ਜਾਲ ਦੇ ਵਿੱਚ ਫਸ ਗਈ। ਉੱਥੇ ਇੱਕ ਦਫ਼ਤਰ ਤੇ ਉਸ ਨੂੰ ਰੱਖਿਆ ਜਾਂਦਾ ਹੈ, ਜਿੱਥੇ 10 ਤੋਂ ਜ਼ਿਆਦਾ ਭਾਰਤੀ ਕੁੜੀਆਂ ਉੱਥੇ ਕੈਦ ਦੇ ਵਿੱਚ ਰਹਿ ਰਹੀਆਂ ਨੇ। ਹਰ ਦਿਨ ਉਹਨਾਂ ਤੋਂ 12-12 ਘੰਟੇ ਲਗਾਤਾਰ ਕੰਮ ਕਰਵਾਇਆ ਜਾਂਦਾ ਹੈ। ਜ਼ਰਾ ਜਿਹੀ ਵੀ ਗਲਤੀ ਹੁੰਦੀ ਹੈ ਤਾਂ ਉਹਨਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਖਾਣ ਦੇ ਲਈ ਠੀਕ-ਠਾਕ ਭੋਜਨ ਵੀ ਨਹੀਂ ਦਿੱਤਾ ਜਾਂਦਾ। ਉਸਨੇ ਦੱਸਿਆ ਕਿ ਪਾਣੀ ਪੀ ਕੇ ਕਈ ਵਾਰ ਤਾਂ ਗੁਜ਼ਾਰਾ ਕਰਨਾ ਪੈਂਦਾ ਹੈ। ਉਸਨੇ ਇਹ ਵੀ ਦੱਸਿਆ ਕਿ ਇੱਕ ਇੱਕ ਮਹੀਨੇ ਤੱਕ ਸਿਰਫ ਪਾਣੀ ਪੀ ਕੇ ਹੀ ਉਸਨੇ ਕਈ ਦਿਨ ਕੱਢੇ ਨੇ। ਪੀੜਤਾ ਨੇ ਇਹ ਵੀ ਦੱਸਿਆ ਕਿ 5 ਮਹੀਨੇ ਨਰਕ ਵਰਗੀ ਜ਼ਿੰਦਗੀ ਬਿਤਾ ਕੇ ਉੱਥੋਂ ਦੀ ਵਾਪਸ ਪਰਤੀ ਹੈ। ਓਮਾਨ ਵਿੱਚ ਚੱਲ ਰਹੇ ਮਨੁੱਖੀ ਤਸਕਰੀ ਦੇ ਜਾਲ ਦਾ ਉਸਨੇ ਭਾਰਤ ਪੁੱਜਣ ਤੋਂ ਬਾਅਦ ਖੁਲਾਸਾ ਕੀਤਾ ਹੈ। ਉਸਨੇ ਕਿਹਾ ਕਿ ਲੜਕੀਆਂ ਨੂੰ ਪਹਿਲੇ ਵੱਡੇ ਵੱਡੇ ਸੁਪਨੇ ਦਿਖਾ ਕੇ ਉੱਥੇ ਬੁਲਾਇਆ ਜਾਂਦਾ ਹੈ, ਪਰ ਵੀਜ਼ਾ ਖਤਮ ਹੁੰਦੇ ਹੀ ਅਸਲੀ ਹਕੀਕਤ ਸਾਹਮਣੇ ਆ ਜਾਂਦੀ ਹੈ। ਏਜੰਟ ਜ਼ਬਰਦਸਤੀ ਉਹਨਾਂ ਨੂੰ ਗਲਤ ਕੰਮ ਕਰਨ ਦੇ ਲਈ ਮਜਬੂਰ ਕਰਦੇ ਨੇ ਜਾਂ ਫਿਰ ਲੱਖਾਂ ਰੁਪਏ ਦੀ ਮੰਗ ਉਹਨਾਂ ਦੇ ਅੱਗੇ ਰੱਖਦੇ ਨੇ ਜਾਂ ਕਿਸੇ ਕੁੜੀ ਨੂੰ ਬੁਲਾਉਣ ਦੀ ਸ਼ਰਤ ਉਹਨਾਂ ਅੱਗੇ ਰੱਖੀ ਜਾਂਦੀ ਹੈ। ਇਸ ਤਰ੍ਹਾਂ ਉਹ ਆਪਣੀ ਸਹੇਲੀ ਦੇ ਜ਼ਰੀਏ ਇਸ ਜਾਲ ਦੇ ਵਿੱਚ ਫਸ ਗਈ। ਉਸਨੇ ਦੱਸਿਆ ਕਿ ਜੋ ਲੜਕੀਆਂ ਗਲਤ ਕੰਮ ਤੋਂ ਇਨਕਾਰ ਕਰਦੀਆਂ ਨੇ, ਉਹਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾਂਦਾ ਹੈ, ਪ੍ਰਤਾੜਿਤ ਕੀਤਾ ਜਾਂਦਾ ਹੈ। ਕਈ ਵਾਰ ਤਾਂ ਉਹਨਾਂ ਨੂੰ ਅਧਮਰੀ ਹਾਲਤ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਉਹਨਾਂ ਨੂੰ ਕਿਸੇ ਤੇ ਵੀ ਤਰਸ ਨਹੀਂ ਆਉਂਦਾ। ਉਹ ਗਰੀਬ ਲੜਕੀਆਂ ਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਚੁੱਕਦੇ ਨੇ। ਪੀੜਤਾ ਨੇ ਜੋ ਖੁਲਾਸੇ ਕੀਤੇ ਨੇ, ਉਹਨਾਂ ਖੁਲਾਸਿਆਂ ਤੋਂ ਬਾਅਦ ਰੌਂਗਟੇ ਖੜੇ ਹੋ ਜਾਂਦੇ ਨੇ। ਉਸਨੇ ਇਹ ਵੀ ਦੱਸਿਆ ਕਿ ਪਾਸਪੋਰਟ ਅਤੇ ਮੋਬਾਈਲ ਉੱਥੇ ਪਹੁੰਚਦੇ ਸਾਰ ਹੀ ਉਹਨਾਂ ਤੋਂ ਖੋਹ ਲਿੱਤਾ ਗਿਆ। ਉਸ ਦੀ ਮਾਂ ਨੇ ਜਦੋਂ ਸੰਤ ਬਲਬੀਰ ਸਿੰਘ ਸੀਚੇਵਾਲ ਤੱਕ ਇਹ ਗੱਲ ਪਹੁੰਚਾਈ ਤਾਂ ਉਹਨਾਂ ਵਿਦੇਸ਼ ਮੰਤਰਾਲੇ ਨੂੰ ਖੱਤ ਲਿਖ ਕੇ ਪੂਰਾ ਮਾਮਲਾ ਉੱਥੇ ਤੱਕ ਪਹੁੰਚਾਇਆ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਉਹ ਵਾਪਸ ਭਾਰਤ ਪਰਤੀ ਹੈ।
ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਹੈ। ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ, ਕਿਉਂ ਮੈਨੂੰ ਛੱਡ ਕੇ ਜਾ ਰਹੇ ਆ। ਉਹਨਾਂ ਨੇ ਮੇਰੀ ਮਾਰ ਕੁੱਟ ਕੀਤੀ ਜਿੱਦਾਂ ਉੱਥੇ। ਉਸ ਤੋਂ ਬਾਅਦ ਆ ਫਿਰ ਮੈਨੂੰ ਨਾ ਫੈਮਿਲੀ 'ਚ ਇੱਕ 'ਚ ਭੇਜ ਦਿੱਤਾ ਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੀ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ, ਮੈਨੂੰ ਹਫਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ, ਨਾ ਮੇਰੀ ਘਰਦਿਆਂ ਨਾਲ ਗੱਲ ਕਰਵਾਈ ਸੀਗੀ।
ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਘਰਦਿਆਂ ਨਾਲ ਗੱਲ ਕਰਵਾ ਦਿਓ ਕਿ ਮੇਰੀ ਮੰਮਾ ਨਹੀਂ ਠੀਕ ਹੈਗੇ। ਫਿਰ ਬੌਸ ਨੇ ਕਰਵਾਈ ਨਹੀਂ ਸੀਗੀ। ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜ੍ਹਾ ਡਿਫਰੈਂਟ ਸੀ, ਚਿਕਨ ਵਗੈਰਾ ਸੀਗਾ ਖਾਂਦੇ, ਮੈਂ ਉਹ ਖਾਂਦੀ ਨਹੀਂ ਸੀਗੀ ਅਤੇ ਮੈਂ ਪਾਣੀ ਦੇ ਸਿਰ 'ਤੇ ਮੀਨਿੰਗ ਆਪਣਾ ਇੱਕ ਮਹੀਨਾ ਐਡਜਸਟ ਕੀਤਾ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ 'ਚੋਂ ਇੱਦਾਂ ਨਿਕਲਾਂਗੀ, ਪਰ ਮੈਨੂੰ ਆਪਣੇ 'ਤੇ ਖੁਦ 'ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸੀਚੇਵਾਲ ਜੀ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਮੇਰੀ ਹੈਲਪ ਕੀਤੀ ਕਿ ਮੈਂ ਇੱਥੋਂ ਤੱਕ ਪਹੁੰਚੀ।
ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਾਸਕਟ, ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਫਰਾਡ ਜਿਹੜਾ ਹੈ ਉਹ ਹੁੰਦਾ, ਜਿਹਦਾ ਕਰਕੇ ਮਗਰੋਂ ਮਾਂ-ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ, ਪਰਿਵਾਰ ਨੂੰ ਵੀ ਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ। ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ। ਇਹ ਲੜਕੀ ਵੀ ਜਿਹੜੀ ਹੈ ਜੂਨ ਦੇ ਵਿੱਚ ਗਈ ਸੀ ਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਤੇ 25 ਨੂੰ ਇਹਨਾਂ ਦੀ ਵਾਪਸੀ ਹੋ ਗਈ ਸੀ। ਚਲੋ ਮਹਾਰਾਜ ਕਿਰਪਾ ਕਰਨ, ਬੱਚੇ ਆਪਣੇ ਘਰ ਸੁਖੀ ਵਸਣ, ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ 100 ਤੋਂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਜਿਹੜਾ ਹੈ ਉਹ ਮੰਗਾ ਚੁੱਕੇ ਹਾਂ, ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਅੰਬੈਸੀ ਦਾ ਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ। ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ। ਉੱਥੇ ਇਹ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ, ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ, ਸਾਕ ਸੰਬੰਧੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ, ਤੁਹਾਨੂੰ ਘਰਾਂ 'ਚ ਕੰਮ ਕਰਨ ਨੂੰ ਮਿਲੂਗਾ, ਪਰ ਉੱਥੇ ਇਹ ਸਾਰਾ ਕੁਝ ਹੁੰਦਾ ਨਹੀਂ। ਸੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ। ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਵਾਰ-ਵਾਰ ਜਿਹੜਾ ਹੈ ਇਸ ਗੱਲ ਨੂੰ ਅਣਗੌਲ ਕੇ ਅਸੀਂ ਬਾਹਰ ਜਾਂਦੇ ਹਾਂ ਤੇ ਮਗਰੋਂ ਫਸ ਜਾਂਦੇ ਹਾਂ, ਫਿਰ ਬਹੁਤ ਤਕਲੀਫ ਹੁੰਦੀ ਹੈ। ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ ਤੇ ਨਾ ਆਪਣੇ ਬੱਚਿਆਂ ਨੂੰ ਭੇਜੀਏ, ਖਾਸ ਕਰਕੇ ਲੜਕੀਆਂ ਵਾਸਤੇ। ਧੰਨਵਾਦ।